ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Only Punjab ਤੇ ਸਵਾਗਤ ਹੈ ਤੁਹਾਡਾ punjabivyakaran ਦੀ ਸੀਰੀਜ਼ ਦੇ ਵਿੱਚ। ਇਸ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਪੰਜਾਬੀ ਉਪਭਾਸ਼ਾ ਬਾਰੇ ਪੜਾਂਗੇ, ਪੰਜਾਬੀ ਦੀਆਂ ਉਪਭਾਸ਼ਾਵਾਂ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪੰਜਾਬੀ ਦੀ ਸੰਖੇਪ ਜਾਣਕਾਰੀ ਬਾਰੇ ਪੜ੍ਹਿਆ ਸੀ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਪੰਜਾਬੀ ਉਪਭਾਸ਼ਾ ਦੇਖਦੇ ਹਾਂ। ਦੇਖੋ, ਪੰਜਾਬੀ ਉਪਭਾਸ਼ਾ ਹੈ ਨਾ ਜੋ, ਪੰਜਾਬੀ ਉਪਭਾਸ਼ਾ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਨੇ? ਡਾਇਲੈਕਟਸ। ਆਕਸਫੋਰਡ ਡਿਕਸ਼ਨਰੀ ਦੀ ਗੱਲ ਕਰੀਏ, ਆਕਸਫੋਰਡ ਡਿਕਸ਼ਨਰੀ ਵਿੱਚ ਡਾਇਲੈਕਟਸ ਦਾ ਭਾਵ ਕੀ ਹੈ? ਉਹਨਾਂ ਲਘੂ ਰੂਪਾਂ ਤੋਂ ਲਿਆ ਜਾਂਦਾ ਹੈ ਜਿਹੜੇ ਕਿਸੇ ਸਥਾਨਕ ਉਚਾਰਨ, ਸ਼ਬਦ ਭੰਡਾਰ ਅਤੇ ਮੁਹਾਵਰੇ ਤੋਂ ਉਪਜੇ ਹੁੰਦੇ ਨੇ। ਇੰਜ ਕਿਸੇ ਭਾਸ਼ਾ ਵਿਸ਼ੇਸ਼ ਦੇ ਖਾਸ ਇਲਾਕੇ ਵਿੱਚ ਵਰਤੀ ਜਾਂਦੀ ਭਾਸ਼ਾ ਨੂੰ ਉਪਭਾਸ਼ਾ ਕਹਿੰਦੇ ਨੇ। ਤਾਂ ਦੋਸਤੋ, ਭਾਸ਼ਾ ਤਾਂ ਇੱਕ ਕਿਸੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ, ਉਸ ਖੇਤਰ ਦੇ ਵਿੱਚ ਛੋਟੇ-ਛੋਟੇ ਖੇਤਰਾਂ ਦੇ ਵਿੱਚ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ ਉਹਨੂੰ ਆਪਾਂ ਉਪਭਾਸ਼ਾ ਕਹਿੰਦੇ ਹਾਂ। ਤਾਂ ਇਸ ਦੀਆਂ ਉਪਭਾਸ਼ਾਵਾਂ ਕਿਹੜੀਆਂ-ਕਿਹੜੀਆਂ ਨੇ ਪੰਜਾਬੀ ਦੀਆਂ ਉਪਭਾਸ਼ਾਵਾਂ? ਉਂਝ ਸਾਰੇ ਪੰਜਾਬ ਦੀ ਮੁੱਖ ਭਾਸ਼ਾ ਪੰਜਾਬੀ ਹੈ, ਠੀਕ ਹੈ, ਸਾਰਿਆਂ ਨੂੰ ਪਤਾ ਹੈ। ਪਰ ਇਸ ਦੇ ਵੱਖ-ਵੱਖ ਇਲਾਕਿਆਂ ਵਿੱਚ ਬੋਲਚਾਲ ਦੇ ਪੱਧਰ 'ਤੇ ਵੱਖ-ਵੱਖ ਸ਼ਬਦਾਵਲੀ, ਵੱਖ-ਵੱਖ ਉਚਾਰਨ ਦੇ ਕੁਛ ਵੱਖਰੇ ਭਾਸ਼ਕ ਮੁਹਾਵਰੇ ਮਿਲਦੇ ਨੇ। ਇਹਨਾਂ ਦੇ ਬੇਸ 'ਤੇ ਪੰਜਾਬੀ ਦੀਆਂ ਉਪਭਾਸ਼ਾਵਾਂ ਅਤੇ ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਪੜ੍ਹਾਂਗੇ ਮਾਝੀ ਬਾਰੇ। ਮਾਝੀ ਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਮਾਝਾ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੋਏਗੀ। ਮਾਝੀ ਉਪਭਾਸ਼ਾ ਪੰਜਾਬ ਦੇ ਮਾਝਾ ਇਲਾਕੇ 'ਚ ਬੋਲੀ ਜਾਂਦੀ ਹੈ, ਠੀਕ ਹੈ। ਜਿਵੇਂ ਕਿ ਇਹਦੇ ਜ਼ਿਲ੍ਹੇ ਯਾਦ ਰੱਖਣੇ ਨੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਅਤੇ ਤਹਿਸੀਲ ਬਟਾਲਾ ਵਿੱਚ ਬੋਲੀ ਜਾਂਦੀ ਹੈ। ਤਾਂ ਸਭ ਤੋਂ ਵੱਧ ਕੁਐਸਚਨ ਇੱਥੋਂ ਹੀ ਪੁੱਟ ਹੁੰਦੇ ਨੇ, ਠੀਕ ਹੈ। ਤੁਹਾਨੂੰ ਆਪਸ਼ਨ ਦੇ ਵਿੱਚ ਚਾਰ ਜ਼ਿਲ੍ਹੇ ਪਾ ਦੇਣਗੇ ਤੇ ਇੱਕ ਐਸਾ ਜ਼ਿਲ੍ਹਾ ਪਾ ਦੇਣਗੇ ਜਿੱਥੇ ਮਾਝੀ ਨਹੀਂ ਬੋਲੀ ਜਾਂਦੀ। ਤਾਂ ਕੁਐਸਚਨ ਦੇ ਵਿੱਚ ਪੁੱਟ ਕਰਨਗੇ ਤੁਹਾਨੂੰ ਕਿ ਉਸ ਜ਼ਿਲ੍ਹੇ ਦਾ ਨਾਮ ਦੱਸੋ ਜਿੱਥੇ ਮਾਝੀ ਭਾਸ਼ਾ ਨਹੀਂ ਬੋਲੀ ਜਾਂਦੀ। ਤਾਂ ਆਪਾਂ ਨੇ ਸਹੀ ਆਪਸ਼ਨ ਟਿਕ ਕਰਨਾ। ਇਸ ਵਾਸਤੇ ਆਪਾਂ ਨੂੰ ਜ਼ਿਲ੍ਹੇ ਪਤਾ ਹੋਣੇ ਚਾਹੀਦੇ ਨੇ ਜਿੱਥੇ ਪੰਜਾਬੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਇਹਨਾਂ ਤੋਂ ਇਲਾਵਾ ਪਾਕਿਸਤਾਨ ਦੇ ਜ਼ਿਲ੍ਹਾ ਲਾਹੌਰ ਵਿੱਚ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਤਾਂ ਕਈ ਵਾਰ ਆਪਾਂ ਨੇ ਫਿਲਮਾਂ ਦੇ ਵਿੱਚ ਵੀ ਦੇਖਿਆ ਹੋਣਾ ਕਿ ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਪੰਜਾਬੀ ਫਿਲਮ ਕੋਈ, ਤਾਂ ਅੰਮ੍ਰਿਤਸਰ ਦੀ ਭਾਸ਼ਾ ਦੇ ਨਾਲ ਨਾਲ ਬਿਲਕੁਲ ਮੈਚ ਖਾਂਦੀ ਹੋਈ ਭਾਸ਼ਾ ਹੁੰਦੀ ਹੈ ਉਹਨਾਂ ਦੀ। ਇੱਦਾਂ ਹੀ ਤਰਨਤਾਰਨ ਦੇ ਵਿੱਚ ਬੋਲੀ ਜਾਂਦੀ ਹੈ, ਇੱਦਾਂ ਹੀ ਗੁਰਦਾਸਪੁਰ ਦੇ ਵਿੱਚ, ਇੱਦਾਂ ਹੀ ਤਹਿਸੀਲ ਬਟਾਲਾ ਦੇ ਵਿੱਚ। ਮਾਝੀ ਦੀ ਨਿਵੇਕਲੀ ਪਹਿਚਾਣ ਕੀ ਹੈ? ਜਿਵੇਂ ਮਾਝੀ ਵਿੱਚ ੜਾੜਾ ਦੀ ਧੁਨੀ ਦੀ ਵਰਤੋਂ ਬਥੇਰੇ ਕੀਤੀ ਜਾਂਦੀ ਹੈ, ੜਾੜਾ ਦੀ, ਜਿਵੇਂ ਅਗਾੜੀ, ਗਾੜੀ, ਖੜਨਾ ਆਦਿ। ਮਾਝੀ ਵਿੱਚ ਸ਼ਬਦਾਂ ਦੇ ਵਿਚਕਾਰ ਤੇ ਅਖੀਰ ਵਿੱਚ ਹਾਹਾ ਦੀ ਧੁਨੀ ਨਹੀਂ ਬੋਲੀ ਜਾਂਦੀ। ਹਾਹਾ ਦੀ ਧੁਨੀ ਨਹੀਂ ਵਰਤਦੇ ਉਹ ਲੋਕ, ਇਹ ਸਵਰ ਵਿੱਚ ਬਦਲ ਜਾਂਦੀ ਹੈ। ਜਿਵੇਂ ਕਿ ਇਹ ਬੋਲਦੇ ਨੇ ਛੁਹਾਰਾ, ਠੀਕ ਹੈ, ਪਰ ਇਸ ਨੂੰ ਛੁਹਾਰਾ ਵੀ ਪੜ੍ਹਿਆ ਜਾਂਦਾ। ਜਿਵੇਂ ਕਿ ਇਹ ਬੋਲਦੇ ਨੇ ਸ਼ਹਿਰ, ਇਹਨੂੰ ਸ਼ਹਿਰ ਵੀ ਪੜ੍ਹਿਆ ਜਾਂਦਾ, ਠੀਕ ਹੈ। ਸਹੁਰਾ ਸਹੁਰਾ, ਕੜਾਹ ਕੜਾਹ।
ਜਿਵੇਂ ਕਿ ਇਸ ਇਲਾਕੇ ਦੇ ਵਿੱਚ ਸੱਸਾ ਨੂੰ ਹਾਹਾ ਵਿੱਚ ਬਦਲ ਦਿੰਦੇ ਹਨ, ਜਿਵੇਂ ਪੈਹਾ ਕਹਿੰਦੇ ਨੇ ਇਹ, ਠੀਕ ਹੈ, ਪੈਸਾ ਹੁੰਦਾ, ਠੀਕ ਹੈ। ਅਹੀਂ ਕਹਿੰਦੇ ਨੇ ਇਹ, ਅਸੀਂ ਹੁੰਦਾ। ਹੈ, ਹੋ, ਸੀ ਆਦਿ ਕਿਰਿਆਵਾਂ ਏ, ਓ, ਵਾ, ਜੇ ਵਿੱਚ ਬਦਲ ਜਾਂਦੀਆਂ ਨੇ, ਠੀਕ ਹੈ। ਜਿਵੇਂ ਕਦੋਂ ਜਾਣਾ ਏ, ਕੀ ਕਰਨਾ ਈ, ਕੀ ਕਿਹਾ ਜੇ, ਆਖਿਆ ਵਾ, ਹਨ। ਜਿਵੇਂ ਕਿ ਵਾਕ ਇਹ, ਉਹ ਪਿੰਡ ਜਾਂਦੇ ਨੇ ਬੋਲਿਆ ਜਾਂਦਾ। ਇਸ ਦੇ ਵਿੱਚ ਜੇ ਆਪਾਂ ਵਾਕ ਦੇਖੀਏ, ਦੇਖੋ, ਆਹੋ ਮੈਂ ਇੱਥੇ ਹੀ ਰਹਿਣ ਡਿਆ ਵਾਂ, ਹਾਂ ਮੈਂ ਇੱਥੇ ਹੀ ਰਹਿ ਰਿਹਾ ਹਾਂ। ਦੋ ਅਲੱਗ-ਅਲੱਗ ਵਾਕ ਹੋ ਗਏ, ਠੀਕ ਹੈ। ਆਪਾਂ ਇਹਦੇ ਵਿੱਚੋਂ ਪਹਿਚਾਣ ਸਕਦੇ ਹਾਂ ਕਿ ਮਾਝੀ ਭਾਸ਼ਾ ਕਿਹੜੀ ਹੈ। ਤਾਂ ਦੂਜੇ ਨੰਬਰ 'ਤੇ ਦੁਆਬੀ ਭਾਸ਼ਾ ਕਿਹੜੀ ਹੁੰਦੀ ਹੈ, ਠੀਕ ਹੈ। ਦੁਆਬੀ ਉਪਭਾਸ਼ਾ ਪੰਜਾਬ ਦੇ ਦੁਆਬ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ। ਹੁਣ ਤੁਸੀਂ ਦੁਆਬ ਸ਼ਬਦ ਤੋਂ ਸਮਝ ਗਏ ਹੋਵੋਗੇ ਤੇ ਦੁਆਬ ਸ਼ਬਦ ਹੁੰਦਾ ਕੀ ਹੈ। ਦੁਆਬ ਦਾ ਮਤਲਬ ਹੁੰਦਾ ਦੋ ਆਬ, ਯਾਨੀ ਦੋ ਪਾਣੀ। ਦੋ ਪਾਣੀਆਂ ਦੇ ਵਿਚਕਾਰਲੀ ਧਰਤੀ ਨੂੰ ਆਪਾਂ ਦੁਆਬ ਕਹਿੰਦੇ ਹਾਂ। ਜਿਵੇਂ ਕਿ ਦੋ ਪਾਣੀਆਂ, ਬਿਆਸ ਅਤੇ ਸਤਲੁਜ ਦੇ ਵਿਚਕਾਰਲਾ ਇਲਾਕਾ ਹੋ ਗਿਆ, ਉਹ ਦੁਆਬ ਹੋ ਗਿਆ। ਉਹਦਾ ਨਾਂ ਕੀ ਹੋਇਆ ਫਿਰ? ਉਹਦਾ ਨਾਂ ਹੋਇਆ ਬਿਸਤ ਦੁਆਬ। ਇਸ ਖੇਤਰ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਸ਼ਹੀਦ ਭਗਤ ਸਿੰਘ ਨਗਰ ਆ ਜਾਂਦੇ ਨੇ। ਤਾਂ ਡਿਸਟ੍ਰਿਕਟ ਮੋਸਟ ਇੰਪੋਰਟੈਂਟ ਫੈਕਟ ਹੈ ਇਹਦੇ ਵਿੱਚ, ਠੀਕ ਹੈ, ਡਿਸਟ੍ਰਿਕਟ ਯਾਦ ਹੋਣੀ ਚਾਹੀਦੀ ਹੈ। ਇੱਥੇ ਆਮ ਤੌਰ 'ਤੇ ਵਾਵਾ ਦੀ ਥਾਂ ਬੱਬਾ, ਸੱਸਾ ਦੀ ਥਾਂ ਛੱਛਾ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਇੱਥੇ ਵੱਡਾ ਬੋਲਿਆ ਜਾਂਦਾ ਵੱਡਾ ਦੀ ਥਾਂ। ਬਹਿੜਕੇ ਦੀ ਬੱਖੀ ਵਿੱਚ ਵੱਟਾ ਵੱਜਿਆ, ਬਾਂਗਰੂ, ਲੋਹਾਂਡਾ, ਤੁਹਾਡਾ ਗੱਭੇ ਆਦਿ। ਇੱਥੇ ਹੈ, ਹਨ ਕਿਰਿਆਵਾਂ ਨੂੰ ਆ, ਨੀ ਵਿੱਚ ਬਦਲ ਦਿੰਦੇ ਨੇ। ਜਿਵੇਂ ਕਿਸਾਨ ਗਏ ਓਏ ਆ, ਹੋਏ ਸਨ ਦੀ ਥਾਂ ਕਿਸਾਨ ਗਏ ਓਏ ਆ। ਇੱਥੇ ਇਹ ਗੱਲ ਧਿਆਨ ਦੇਣ ਯੋਗ ਹੈ ਕਿ ਦੁਆਬੀ ਦੇ ਇੱਕ ਪਾਸੇ ਮਾਝੀ ਹੈ ਤੇ ਦੂਜੇ ਪਾਸੇ ਮਲਵਈ ਉਪਭਾਸ਼ਾ ਹੈ, ਠੀਕ ਹੈ। ਇਸ ਲਈ ਇਹਨਾਂ 'ਤੇ ਦੋਨਾਂ ਉਪਭਾਸ਼ਾਵਾਂ ਦਾ ਕੁਝ ਪ੍ਰਭਾਵ ਪੈਂਦਾ ਹੈ। ਜਿਵੇਂ ਕਿ ਇੱਥੇ ਵਾਕ ਦੇ ਆਪਾਂ ਉੱਪਰ ਨਜ਼ਰ ਮਾਰੀਏ, ਬਿਰਸੇ ਦਾ ਪੇ ਆਇਆ, ਰੀਨਕ ਗੁੜ ਲਿਆਇਆ ਸੀਗਾ, ਓਏ ਇਹ ਲੋਹਾਂਡਾ ਗੱਭੇ ਰੱਖੋ, ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਪੜ੍ਹਾਂਗੇ ਮਲਵਈ ਉਪਭਾਸ਼ਾ ਬਾਰੇ। ਮਲਵਈ ਉਪਭਾਸ਼ਾ ਪੰਜਾਬ ਦੇ ਮਾਲਵੇ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇਸ ਖੇਤਰ ਵਿੱਚ ਬਠਿੰਡਾ, ਫਿਰੋਜ਼ਪੁਰ, ਸੰਗਰੂਰ, ਲੁਧਿਆਣਾ, ਮੁਕਤਸਰ, ਮਾਨਸਾ, ਫਾਜ਼ਿਲਕਾ, ਫਰੀਦਕੋਟ, ਮੋਗਾ, ਪਟਿਆਲਾ, ਬਰਨਾਲਾ ਆਦਿ ਇਲਾਕੇ ਆ ਜਾਂਦੇ ਨੇ। ਇੱਥੇ ਆਮ ਤੌਰ 'ਤੇ ਵਾਵਾ ਨੂੰ ਮੰਮਾ ਬੋਲਿਆ ਜਾਂਦਾ, ਜਿਵੇਂ ਤੀਵੀਂ, ਤੀਵੀਂ ਦੀ ਥਾਂ ਤੀਵੀਂ ਬੋਲਿਆ ਜਾਂਦਾ, ਠੀਕ ਹੈ। ਆਵਾਂਗਾ, ਜਾਵਾਂਗਾ, ਕਿਵੇਂ ਆਦਿ। ਜਿਵੇਂ ਕਿ ਆਵਾਂਗਾ ਦੀ ਥਾਂ ਆਵਾਂਗਾ, ਜਾਵਾਂਗਾ ਦੀ ਥਾਂ ਜਾਵਾਂਗਾ ਔਰ ਕਿਵੇਂ ਦੀ ਥਾਂ ਕਿਵੇਂ। ਇੱਥੇ ਦਾ, ਦੇ, ਦੀ ਆਦਿ ਸੰਬੰਧਕ ਕਾ, ਕੇ, ਕੀ ਆਦਿ ਵਿੱਚ ਬਦਲ ਜਾਂਦੇ ਨੇ। ਜਿਵੇਂ ਦੀਪ ਕਾ ਖੇਤ, ਸੰਤੇ ਕਾ ਡੇਰਾ, ਉਹਨਾਂ ਕੀਆਂ ਮੱਝਾਂ।
ਠੀਕ ਹੈ। ਬਾਈ, ਆਪਾਂ, ਜਮਾਂ ਈ, ਵਗ ਜਾ, ਮੂਹਰੇ, ਥੋੜ੍ਹਾ, ਸੰਦੇਹਾ, ਥਾਣੀ ਇਹਨਾਂ ਦੀ ਖਾਸ ਪਛਾਣ ਹੈ ਇੱਥੇ। ਇਹ ਸ਼ਬਦਾਂ ਦੀ ਖਾਸ ਪਛਾਣ ਮਲਵਈ ਭਾਸ਼ਾ ਲਈ ਹੁੰਦੀ ਹੈ। ਆਹ ਦੇਖੋ ਵਾਕ, ਥੋਡੀ ਮੈਂਸ ਛੱਪੜ ਬੰਨੀ ਜਾ ਰਹੀ ਹੈ। ਇਹ ਤੀਵੀਂ ਕਿਵੇਂ ਬੋਲਦੀ ਹੈ? ਥੋਡਾ ਕੰਮ ਸੰਦੇਹਾ ਹੋਜੂ। ਉਸ ਤੋਂ ਬਾਅਦ ਆ ਜਾਓ ਪੁਆਧੀ ਦੇ। ਪੁਆਧੀ ਉਪਭਾਸ਼ਾ ਜ਼ਿਲ੍ਹਾ ਰੂਪਨਗਰ ਤੇ ਸੰਗਰੂਰ ਦੇ ਪੂਰਬੀ ਅੱਧ, ਜ਼ਿਲ੍ਹਾ ਲੁਧਿਆਣਾ ਤੇ ਰੋਪੜ, ਅੰਬਾਲਾ ਤੇ ਪਟਿਆਲਾ ਦੇ ਕੁਝ ਇਲਾਕਿਆਂ ਦੇ ਵਿੱਚ ਬੋਲੀ ਜਾਂਦੀ ਹੈ। ਇੱਥੇ ਦੇ ਲੋਕ ਹਾਹਾ ਧੁਨੀ ਦਾ ਵਿਸ਼ੇਸ਼ ਤੌਰ 'ਤੇ ਉਚਾਰਨ ਕਰਦੇ ਹਨ, ਜਿਵੇਂ ਕਿਹਾ, ਕਹੀ, ਮਹੀਨਾ, ਪਹਾੜ, ਸ਼ਹਿਰ ਆਦਿ। ਸੀ ਸਨ ਕਿਰਿਆਵਾਂ ਤੀ, ਤੀਆਂ, ਤਾ, ਤੇ ਵਿੱਚ ਬਦਲ ਜਾਂਦੀਆਂ ਹਨ, ਜਿਵੇਂ ਕਿ ਗਏ ਤੀ। ਇਸ ਵਿੱਚ ਥਾਰੇ, ਵੀ, ਈਹਾਂ, ਇਬਕੇ, ਬੂਝਾ, ਗੈਂ, ਊੜੀ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਵਾਕਾਂ ਦੇ ਉੱਪਰ ਨਜ਼ਰ ਮਾਰੀਏ ਤਾਂ ਸਾਨੇ ਥੇਰੇ ਗੈਲ ਗੈਲ ਈਹਾਂ ਊਹਾਂ ਜਾਣਾ ਤੀ। ਛੋਕਰੀ ਬੂਝਾ ਕਾਤੇ ਜਾਹ। ਬਾਂਸਨ ਊਟਾ ਵਿੱਚ ਮਾਂ ਜਾਂ ਕਾਸ ਮਾਂ ਐ। ਠੀਕ ਹੈ ਜੀ, ਚਲੋ ਅੱਗੇ ਪੜ੍ਹਦੇ ਹਾਂ ਡੋਗਰੀ ਬਾਰੇ। ਇਹ ਜੰਮੂ ਅਤੇ ਕਾਂਗੜੇ ਦੀ ਉਪਭਾਸ਼ਾ ਹੈ। ਜ਼ਿਲ੍ਹਾ ਕਠੂਆ, ਜੰਮੂ, ਊਧਮਪੁਰ, ਕਾਂਗੜਾ, ਧਰਮਸ਼ਾਲਾ ਤੇ ਹੋਰ ਸਿਆਲਕੋਟ ਦੇ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੀ ਭਾਸ਼ਾ ਵਿੱਚ ਕਿਰਿਆ ਦੇ ਨਾਲ ਦੇ ਸ਼ਬਦ ਨੂੰ ਵਾਧੂ ਲਾ ਕੇ ਉਚਾਰਿਆ ਜਾਂਦਾ ਹੈ, ਦੇ ਸ਼ਬਦ ਨੂੰ, ਠੀਕ ਹੈ। ਜਿਵੇਂ ਗਏ ਦੇ ਨੇ, ਗਏ ਦੇ ਨੇ, ਆਇਆ ਦਾ ਏ, ਆਇਆ ਦਾ ਏ। ਤਾਂ ਦੇ ਸ਼ਬਦ ਦਾ ਖਾਸ ਤੌਰ 'ਤੇ ਧਿਆਨ ਰੱਖਣਾ। ਪੋਠੋਹਾਰੀ ਦੀ ਗੱਲ ਕਰੀਏ, ਪੋਠੋਹਾਰੀ ਉਪਭਾਸ਼ਾ ਪਾਕਿਸਤਾਨੀ Punjab ਦੇ ਰਾਵਲਪਿੰਡੀ ਦੇ ਪਹਾੜੀ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੀ ਸ਼ਬਦਾਵਲੀ ਮਾਝੀ ਦੇ ਮਲਵਈ ਨਾਲ ਰਲਦੀ ਮਿਲਦੀ ਹੈ। ਇਸ ਇਲਾਕੇ ਵਿੱਚ ਸ਼ਬਦਾਂ ਦੇ ਅੱਧਕ ਪਾ ਕੇ ਬੋਲਿਆ ਜਾਂਦਾ ਹੈ, ਜਿਵੇਂ ਪਤਾ ਪੱਤਾ, ਕਿਲ੍ਹਾ ਕਿੱਲਾ। ਇਸ ਵਿੱਚ ਨੂੰ ਦੀ ਥਾਂ ਕੀ, ਸਾਡੇ ਦੀ ਥਾਂ ਅਸਾਂ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਵਾਕ ਦੇਖਦੇ ਹਾਂ, ਮੱਝੀ ਕੀ ਗੁਤਾਵਾ, ਮੱਝ ਨੂੰ ਗੁਤਾਵਾ। ਜਾਤਕ ਕੀ ਖੇਨੂੰ ਲੱਧਾ, ਬੱਚੇ ਨੂੰ ਖਿੱਦੋ ਜਾਂ ਗੇਂਦ ਲੱਭੀ। ਮੈਂਡਾ ਗੁੜੇ ਨਾਲ ਰੋਟੀ ਖਾਵੇ ਕੀ ਬਹੂ ਜੀ ਕਰੇਸ। ਠੀਕ ਹੈ ਜੀ, ਚਲੋ ਅੱਗੇ ਮੁਲਤਾਨੀ ਬਾਰੇ ਪੜ੍ਹਦੇ ਹਾਂ। ਮੁਲਤਾਨੀ ਉਪਭਾਸ਼ਾ ਪਾਕਿਸਤਾਨ ਦੇ ਜ਼ਿਲ੍ਹਾ ਮੁਲਤਾਨ, ਬਹਾਵਲਪੁਰ, ਮਿੰਟਗੋਮਰੀ, ਸ਼ੇਖਪੁਰਾ ਅਤੇ ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਬੋਲੀ ਜਾਂਦੀ ਹੈ। ਠੀਕ ਹੈ, ਮੁਲਤਾਨੀ ਪਾਕਿਸਤਾਨੀ ਪੰਜਾਬੀ ਦਾ ਟਕਸਾਲੀ ਰੂਪ ਹੈ। ਇੱਥੇ ੜਾੜਾ ਦੀ ਵਰਤੋਂ ਹੁੰਦੀ ਹੈ, ਜਿਵੇਂ ਬਚੜਾ, ਬੁੱਢੜਾ, ਨੱਢੜਾ, ਰਤੜਾ। ਇਸ ਵਿੱਚ ਨੇ ਸੰਬੰਧਕ ਦੀ ਵਰਤੋਂ ਨਹੀਂ ਹੁੰਦੀ, ਜਿਵੇਂ ਘੋੜੇ ਪਾਣੀ ਪੀਤਾ। ਆਪਾਂ ਪੜ੍ਹਦੇ ਹਾਂ ਘੋੜੇ ਨੇ ਪਾਣੀ ਪੀਤਾ, ਇੱਥੇ ਹੁੰਦਾ ਘੋੜੇ ਪਾਣੀ ਪੀਤਾ। ਇਸ ਵਿੱਚ ਮੈਂਡਾ, ਤੈਂਡਾ, ਮਰੀਊਨ, ਘਿਨ, ਏਹਾਂ, ਅਸਾਂ, ਓਹਾਂ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਇੱਕੋ ਵਾਕ ਦੀ ਮਾਝੀ, ਮਲਵਈ ਅਤੇ ਪੁਆਧੀ ਉਪਭਾਸ਼ਾ ਵਿੱਚ ਵਰਤੋਂ। ਇੱਕੋ ਵਾਕ ਨੂੰ ਆਪਾਂ ਪੁਆਧੀ ਵਿੱਚ, ਮਾਝੀ ਵਿੱਚ ਤੇ ਮਲਵਈ ਦੇ ਵਿੱਚ ਬੋਲ ਕੇ ਦੇਖਦੇ ਹਾਂ।
ਪੁਆਧੀ ਦੇ ਵਿੱਚ ਮੈਂ ਬੋਲੂੰਗਾ, ਮੈਂ ਉਦੋਂ ਈ ਘਰ ਆ ਗਿਆ ਤੀ। ਫਿਰ ਮਾਝੀ ਦੇ ਵਿੱਚ ਇਹ ਬੋਲਿਆ ਜਾਊਗਾ, ਮੈਂ ਉਸੇ ਵੇਲੇ ਘਰੋਂ ਆ ਗਿਆ ਸਾਂ। ਫਿਰ ਮਲਵਈ ਦੇ ਵਿੱਚ ਬੋਲਦੇ ਆ ਇਹਨੂੰ, ਮੈਂ ਉਦੋਂ ਈ ਘਰ ਤੋਂ ਆ ਗਿਆ ਸੀ। ਤਾਂ ਤੁਸੀਂ ਡਿਫਰੈਂਸ ਦੇਖ ਪਾ ਰਹੇ ਹੋਵੋਗੇ, ਬਹੁਤ ਮਾਈਨਰ ਜਿਹੇ ਡਿਫਰੈਂਸ ਨੇ। ਇਹੀ ਡਿਫਰੈਂਸ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ। ਅਜੋਕੇ ਸਮੇਂ ਵਿੱਚ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਉੱਨਤ ਹੋਣ ਕਾਰਨ ਵੱਖ-ਵੱਖ ਇਲਾਕਿਆਂ ਵਿੱਚ ਰਹਿਣ ਵਾਲੇ ਪੰਜਾਬੀਆਂ ਦਾ ਆਪਸ ਵਿੱਚ ਮੇਲ ਮਿਲਾਪ ਇੰਨਾ ਵੱਧ ਗਿਆ ਹੈ ਕਿ ਉਪਭਾਸ਼ਾਵਾਂ ਵਿਚਲੇ ਵਖਰੇਵੇਂ ਦਿਨੋਂ ਦਿਨ ਫਿੱਕੇ ਪੈ ਰਹੇ ਹਨ। ਤਾਂ ਪੰਜਾਬੀ ਇੱਕ ਦੂਸਰੇ ਦੇ ਨਾਲ ਇੰਨਾ ਮਿਲ ਘੁਲ ਗਏ ਹਨ ਕਿ ਉਹਨਾਂ ਨੇ ਇੱਕ ਦੂਸਰੇ ਦੀ ਭਾਸ਼ਾ ਦੇ ਵਿੱਚ ਸ਼ਬਦਾਂ ਨੂੰ ਵੀ ਅਪਣਾਇਆ ਅਤੇ ਸਾਰੇ ਪੰਜਾਬੀ ਹੁਣ ਇੱਕ ਕਾਮਨ ਭਾਸ਼ਾ ਵੱਲ ਵਧ ਰਹੇ ਹਨ। ਆਉਣ ਵਾਲੇ ਸਮਿਆਂ ਦੇ ਵਿੱਚ ਇਹ ਪੰਜਾਬੀ ਦਾ ਡਿਫਰੈਂਸ ਹੈ ਜੋ, ਇਹ ਉਪਭਾਸ਼ਾਵਾਂ ਦਾ ਜੋ ਡਿਫਰੈਂਸ ਹੈ, ਉਹ ਹੋਰ ਜ਼ਿਆਦਾ ਫਿੱਕਾ ਨਜ਼ਰ ਆਏਗਾ। ਤਾਂ ਆਪਾਂ ਸਭ ਨੂੰ ਆਪਣੇ ਆਪਣੇ ਇਲਾਕੇ ਦੀ ਭਾਸ਼ਾ ਅਤੇ ਉਪਭਾਸ਼ਾ ਨੂੰ ਬਚਾਉਣਾ ਚਾਹੀਦਾ ਹੈ, ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ, ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ ਹੈ। ਤਾਂ ਇਹ ਸੀਗਾ ਜੀ ਅੱਜ ਦਾ ਲੈਕਚਰ ਤੁਹਾਡੇ ਸਾਹਮਣੇ। ਮੋਸਟ ਇੰਪੋਰਟੈਂਟ ਲੈਕਚਰ ਹੈ। ਇਹਦੇ ਵਿੱਚੋਂ ਵੀ ਕੰਪੀਟੀਟਿਵ ਐਗਜ਼ਾਮਸ ਦੇ ਲਈ ਕੁਐਸਚਨ ਪੁੱਛੇ ਜਾਂਦੇ ਹਨ। ਤਾਂ ਇਸ ਨਾਲ ਆਪਣਾ ਭਾਸ਼ਾ ਤੇ ਪੰਜਾਬੀ ਭਾਸ਼ਾ ਵਾਲਾ ਪੋਰਸ਼ਨ ਖਤਮ ਹੋ ਗਿਆ। ਹੁਣ ਅਗਲੇ ਲੈਕਚਰ ਦੇ ਵਿੱਚ ਇਸ ਨਾਲ ਰਿਲੇਟਡ ਜਿੰਨੇ ਵੀ MCQs ਬਣ ਸਕਦੇ ਨੇ, ਉਹ ਲੈ ਕੇ ਆਵਾਂਗਾ, ਤਾਂ ਸਾਡੇ ਇਹ ਸਾਰੇ ਟੌਪਿਕ ਕਲੀਅਰ ਹੋ ਜਾਣ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਪੜ੍ਹਦੇ ਲਿਖਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਯਾਰ ਚੈਨਲ। ਧੰਨਵਾਦ ਸਾਰਿਆਂ ਦਾ।